ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਆਏ ਹਾਂ ਮਸਤੂਆਣਾ ਸਾਹਿਬ ਮੱਸਿਆ ਤੇ, ਤੇ ਤੁਸੀਂ ਵੀ ਸੁਣੋ ਬਾਬਾ ਜੀ ਦੀ ਕਥਾ।
ਰਾਮਦਾਸ ਰਾਖੋ ਸ਼ਰਣਾਈ, ਰਾਖੋ ਸ਼ਰਣਾਈ। ਪਤਿਤ ਪਾਵਨ ਭਗਤ ਬਚਲ ਕੋਟ ਬ੍ਰਹਮੰਡਾਂ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਜੁੜ ਬੈਠੀ ਗੁਰਸੰਗਤ ਜੀ, ਆਪ ਵਡਭਾਗੇ ਹੋ, ਕਰਮਾਂ ਵਾਲੇ ਹੋ, ਨਸੀਬਾਂ ਵਾਲੇ ਹੋ, ਜਿਨ੍ਹਾਂ ਨੂੰ ਇਸ ਸਤਸੰਗ ਦੀ ਅਵਸਥਾ ਮਿਲੀ ਹੈ, ਜਿਨ੍ਹਾਂ ਨੂੰ ਇਸ ਪਾਵਨ ਦਰਬਾਰ ਦੇ ਵਿੱਚ ਜਗ੍ਹਾ ਮਿਲੀ ਹੈ, ਜਿਨ੍ਹਾਂ ਨੂੰ ਇੱਥੇ ਪਹੁੰਚਣ ਦੀ ਸਮਰੱਥਾ ਮਿਲੀ ਹੈ, ਜਿਨ੍ਹਾਂ ਨੂੰ ਗੁਰੂ ਦੇ ਨਤਮਸਤਕ ਹੋਣ ਦੀ ਸੋਝੀ ਮਿਲੀ ਹੈ। ਸੋ ਇਸ ਲਈ ਵਡਭਾਗੇ ਹੋ। ਸਤਿਗੁਰਾਂ ਦਾ ਫਰਮਾਨ ਹੈ, ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂੜ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਜਿਨ੍ਹਾਂ ਨੇ ਹਰੀ ਦਾ ਨਾਮ ਹਿਰਦੇ ਵਿੱਚ ਪਰੋ ਕੇ, ਹਿਰਦੇ ਵਿੱਚ ਹਰੀ ਦਾ ਨਾਮ ਹੈ, ਹੱਥ ਤੇ ਪੈਰਾਂ ਨਾਲ ਸੇਵਾ ਕਰ ਰਹੇ ਨੇ, ਉਹਨਾਂ ਦੀ ਗੱਲ ਚੱਲ ਰਹੀ ਸੀ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਗਿਆਨੀ ਅੰਮ੍ਰਿਤਪਾਲ ਸਿੰਘ ਜੀ ਸੰਖੇਪ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਕਰ ਰਹੇ ਸੀ, ਇਸ ਪਾਵਨ ਦਰਬਾਰ ਦੀ ਗੱਲ ਕਰ ਰਹੇ ਸੀ। ਇਹ ਗੱਲ ਕਹਿ ਰਹੇ ਸੀ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਝ ਹੈ। ਅਗਲੀ ਪੰਕਤੀ ਜਿਹੜੀ ਹੈਗੀ ਹੈ, ਬੜੀ ਕਾਬਲੇ ਤਾਰੀਫ ਹੈ, ਉਹ ਸਮਝਣ ਵਾਲੀ ਹੈ। ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਝ ਹੈ। ਦੁਨੀਆ ਦੇ ਤਮਾਮ ਪਦਾਰਥ ਤੇਰੇ ਘਰੇ ਪਏ ਨੇ। ਮੇਰੇ ਮਾਲਕ, ਮੇਰੇ ਸਤਿਗੁਰ, ਦੁਨੀਆ ਦੇ ਪਦਾਰਥ, ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਝ ਹੈ। ਜਿਸ ਦੇਵੇਂ, ਜਿਹਤੇ ਤੁਰਠ ਜੇ, ਜਿਹਤੇ ਤੇਰੀ ਰਹਿਮਤ ਹੋ ਜੇ, ਜਿਹਤੇ ਤੇਰੀ ਬਖਸ਼ਿਸ਼ ਹੋ ਜੇ, ਉਹਨੂੰ ਫਿਰ ਉਹ ਪਦਾਰਥ ਦਿੰਨਾ ਹੈ, ਦਿੰਨਾ ਹੈ। ਇਸ ਲਈ ਗੁਰੂ ਪਿਆਰ ਵਾਲਿਓ, ਇਹ ਕਥਾ ਚੱਲ ਰਹੀ ਸੀ, ਇਹ ਸਬਜੈਕਟ ਚੱਲ ਰਿਹਾ ਸੀ, ਔਲਾਦ ਦਾ ਸਬਜੈਕਟ ਚੱਲ ਰਿਹਾ ਸੀ, ਔਲਾਦ ਦਾ। ਬਾਬਾ ਜੀ ਕਹਿੰਦੇ ਨੇ, ਸੰਸਾਰ ਤੇ ਜਦੋਂ ਮਨੁੱਖ ਆਉਂਦਾ ਨਾ, ਉਹ ਕਿਰਤ ਕਰਕੇ, ਗੁਰੂ ਦੇ ਆਸ਼ੇ ਮੁਤਾਬਕ ਕਿਰਤ ਕਰਕੇ ਉਹ ਥੋੜ੍ਹੀ ਜਿਹੀ ਆਪਣੀ ਕਮਾਈ ਨੂੰ ਸਫਲ ਵੀ ਕਰਦਾ ਹੈ। ਦਸਾਂ ਨੌਹਾਂ ਦੀ ਕਿਰਤ ਕਰਕੇ ਉਹ ਗੁਰੂ ਦੇ ਲੇਖੇ ਵੀ ਲਾਉਂਦਾ ਹੈ। ਇਸ ਲਈ ਉਹ ਮਾਇਆ ਇਕੱਤਰ ਕਰਦਾ ਹੈ, ਕੰਮ ਕਾਜ ਕਰਦਾ ਹੈ। ਦੌਲਤ ਗੁਜ਼ਰਾਨ, ਮੇਰੇ ਸਾਹਿਬ ਛੇਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਦੌਲਤ ਗੁਜ਼ਰਾਨ, ਗੁਜ਼ਾਰੇ ਜੋਗਰੀ ਦੌਲਤ ਮਨੁੱਖ ਇਕੱਤਰ ਕਰਦਾ ਹੈ, ਇਕੱਠੀ ਕਰਦਾ ਹੈ, ਮਿਹਨਤ ਕਰਦਾ ਹੈ। ਦੌਲਤ ਗੁਜ਼ਰਾਨ, ਇਸ ਤੋਂ ਅੱਗੇ ਸਮਾਜ ਦੇ ਵਿੱਚ ਲੰਘਣ ਵਾਸਤੇ, ਸਮਾਜ ਦੇ ਵਿੱਚ ਵਿਚਰਨ ਵਾਸਤੇ, ਜਿਵੇਂ ਗੱਡੀ ਚਲਾਉਣ ਵਾਸਤੇ ਡਰਾਈਵਰੀ ਲਾਇਸੈਂਸ ਜ਼ਰੂਰੀ ਹੈ, ਇਸ ਤਰ੍ਹਾਂ ਸਮਾਜ 'ਚ ਵਿਚਰਨ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਆਖਿਆ, ਗ੍ਰਹਿਸਤੀ ਹੋਣਾ ਵੀ ਜ਼ਰੂਰੀ ਹੈ, ਸਮਾਜ 'ਚ ਰਹਿਣ ਦਾ ਲਾਇਸੈਂਸ ਹੈ। ਦੌਲਤ ਗੁਜ਼ਰਾਨ, ਇਸਤਰੀ ਈਮਾਨ, ਤੀਸਰੇ ਨੰਬਰ ਤੇ ਜਾ ਕੇ ਪੁੱਤਰ ਨਿਸ਼ਾਨ, ਪੁੱਤਰ ਨਿਸ਼ਾਨ। ਪੁੱਤਰਾਂ ਦੀ ਗੱਲ ਚੱਲ ਰਹੀ ਸੀ। ਇਸ ਦਰ ਦੇ ਉੱਤੇ ਆ ਕੇ ਜੇ ਮਾਤਾ ਸੁਲੱਖਣੀ ਦੀ ਗੱਲ ਕਰੀਏ, ਜਿਹਦੀ ਉਮਰ ਬਹੁਤ ਵਡੇਰੀ ਹੋ ਗਈ ਸੀ, ਜਿਨ੍ਹਾਂ ਨੇ ਗੁੱਗੇ, ਮੜੀਆਂ, ਟੂਣੇ ਟਾਮਣ ਤਮਾਮ ਕਰਨ ਤੋਂ ਬਾਅਦ ਮੇਰੇ ਛੇਵੇਂ ਨਾਨਕ ਦੇ ਦਰਬਾਰ ਵਿੱਚ ਜਦੋਂ ਗਏ ਨਾ, ਮੰਗਿਆ ਇੱਕ ਪੁੱਤਰ ਹੀ ਹੈ, ਪਰ ਬਖਸ਼ਿਸ਼ ਕੀਤੇ ਨੇ ਇਸ ਦਰਬਾਰ ਚੋਂ, ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਚੋਂ ਸੱਤ ਪੁੱਤਰ ਮਿਲੇ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਹ ਪੁੱਤਰਾਂ ਦੀ ਗੱਲ ਚੱਲ ਰਹੀ ਸੀ, ਸੱਤ ਪੁੱਤਰ ਮਿਲੇ। ਮੰਗਿਆ ਇੱਕ ਹੈ, ਮੰਗਿਆ ਇੱਕ ਹੈ, ਪਰ ਸੱਤ ਦਿੱਤੇ ਮੇਰੇ ਸਾਹਿਬ ਨੇ। ਇਹ ਇੱਕ ਐਗਜ਼ਾਮਪਲ ਨਹੀਂ, ਅਨੇਕਾਂ ਹੀ ਐਗਜ਼ਾਮਪਲ ਨੇ ਗੁਰੂ ਪਿਆਰ ਵਾਲੇ। ਆਓ, ਇਸ ਦਰ ਦੇ ਉੱਤੇ ਜੋ ਵੀ ਆਇਆ, ਜਿਹਨੇ ਮੰਗਿਆ, ਉਹ ਮੇਰਾ ਪਾਤਸ਼ਾਹ ਸਭ ਕੁਝ ਜਾਣਦਾ ਹੈ। ਜੇ ਅਸੀਂ ਗੁਰੂ ਦੇ ਪੁੱਤਰ ਤੇ ਧੀ ਬਣ ਗਏ ਨਾ ਗੁਰੂ ਪਿਆਰ ਵਾਲਿਓ, ਤਾਂ ਸਾਡੇ ਬਾਪੂ ਨੂੰ ਪਤਾ ਹੈ ਵੀ ਮੇਰੇ ਪੁੱਤਰ ਦੇ ਪੈਰ ਨੰਗੇ ਨੇ, ਇਹਨੂੰ ਬੂਟਾਂ ਦੀ ਵੀ ਲੋੜ ਹੈ।
ਮੇਰੇ ਪੁੱਤਰ ਦੀ ਪੱਗ ਫਟੀ ਹੈ, ਇਹਨੂੰ ਪੱਗ ਦੀ ਵੀ ਲੋੜ ਹੈ। ਮੇਰੇ ਪੁੱਤਰ ਨੂੰ ਹੁਣ ਠੰਡ ਹੈ, ਇਹਨੂੰ ਜਾਕਟ ਦੀ ਵੀ ਲੋੜ ਹੈ। ਇਸ ਤਰ੍ਹਾਂ ਜੇ ਆਪਾਂ ਬਾਪੂ ਦੇ ਘਰ ਆ ਗਈਏ, ਬਾਪੂ ਨੂੰ ਬਾਪੂ ਸਮਝਾਂਗੇ ਨਾ, ਜੇ ਪਿਓ ਨੂੰ ਪਿਓ ਬਣਾ ਲਿਆ, ਜੇ ਗੁਰੂ ਨੂੰ ਸਮਰਪਿਤ ਹੋ ਗਏ, ਫਿਰ ਬਸ ਇਹ ਹੈ, ਫਿਰ ਬੋਲਣ ਦੀ ਲੋੜ ਨਹੀਂ, ਬਿਨ ਬੋਲਿਆ ਸਭ ਕੁਝ ਉਹ ਜਾਣਦੇ, ਜਾਣਦਾ ਮੇਰੇ ਬੱਚੇ ਨੂੰ ਕਿਹੜੀ ਕਿਹੜੀ ਵਸਤੂ ਦੀ ਲੋੜ ਹੈ। ਆਓ ਗੁਰੂ ਪਿਆਰ ਵਾਲੇ, ਪੁੱਤਰਾਂ ਦੀ ਗੱਲ ਚੱਲ ਰਹੀ ਸੀ, ਪੁੱਤਰਾਂ ਦੀ ਗੱਲ ਚੱਲ ਰਹੀ ਸੀ। ਪੁੱਤਰਾਂ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਹੈ। ਇੱਕ ਵਿਦਵਾਨ ਕਹਿੰਦਾ, ਪ੍ਰੋਫੈਸਰ ਮੋਹਨ ਸਿੰਘ ਜੀ, ਉਹ ਕਹਿੰਦਾ, ਤੀਰਥ ਤੀਰਥ ਖੈਰ ਮੰਗਾਵੇ। ਜਿੱਥੇ ਕਿਸੇ ਨੇ ਦੱਸਤਾ ਨਾ ਵੀ ਇੱਥੋਂ ਪੁੱਤਰ ਮਿਲਦਾ ਹੈ, ਉੱਥੇ ਗਏ। ਤੀਰਥ ਤੀਰਥ ਖੈਰ ਮੰਗਾਵੇ, ਗੁੱਗੇ ਤੇ ਮੜੀਆਂ ਪੁਜਵਾਵੇ, ਸਿਵਿਆਂ ਉੱਤੇ ਮਾਸ ਰਝਾਵੇ, ਅਣਹੋਈਆਂ ਗੱਲਾਂ ਕਰਵਾਵੇ, ਪਰ ਪੁੱਤਰ ਜਿਹੀ ਨਾ ਵਸਤ ਪਿਆਰੀ, ਜਿਸ ਦੀ ਭੁੱਖੀ ਦੁਨੀਆ ਸਾਰੀ। ਸਾਰਾ ਸੰਸਾਰ ਇਸ ਵਸਤ ਤੋਂ ਸੱਖਣਾ ਹੈ। ਗੁਰੂ ਪਿਆਰ ਵਾਲੇ, ਜੇ ਸੱਖਣਾ ਤਾਂ ਉਹ ਮੰਗਦੇ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸ ਪਾਵਨ ਪਵਿੱਤਰ ਸਥਾਨ ਦੀ ਪਰੰਪਰਾ ਹੈ ਗੁਰੂ ਪਿਆਰ ਵਾਲੇ। ਆ ਜਿਹੜਾ 2.5 ਗਜ ਕੱਪੜਾ ਹੈ, ਇਹਨੂੰ ਕੱਪੜਾ ਨਾ ਸਮਝੋ, ਕੱਪੜਾ ਨਾ ਸਮਝੋ ਇਹਨੂੰ, ਇਹ ਨਾ ਸਮਝੋ ਕੱਪੜਾ ਹੈ, ਇਹ ਸਰੋਪਾ ਹੈ, ਬਖਸ਼ਿਸ਼ ਹੈ ਗੁਰੂ ਦੇ ਦਰਬਾਰ ਦੇ ਵਿੱਚ। ਬਹੁਤ ਹੀ ਸਤਿਕਾਰਯੋਗ ਸਾਡੇ ਗ੍ਰੰਥੀ ਸਾਹਿਬਾਨ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ, ਜਿਨ੍ਹਾਂ ਦੀ ਸੇਵਾ ਬਹੁਤ ਲੰਬੀ ਸੇਵਾ ਹੈ ਇਸ ਪਾਵਨ ਪਵਿੱਤਰ ਸਥਾਨ ਤੇ। ਵੈਸੇ ਗੁਰੂ ਘਰ ਵੱਲੋਂ ਹੈ, ਪਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਵੱਲੋਂ ਆਹ ਸਰੋਪਾ ਦੀ ਬਖਸ਼ਿਸ਼ ਹੋਈ ਹੈ। ਸਤਿਗੁਰੂ ਰਹਿਮ ਕਰਨ, ਇਹਦੀ ਕਦਰ ਕਰਨ ਦੀ ਸਮਰੱਥਾ ਬਖਸ਼ੇ ਮੇਰਾ ਸਾਹਿਬ। ਆਓ, ਮੈਂ ਗੱਲ ਕਰ ਰਿਹਾ ਸੀ ਪੁੱਤਰਾਂ ਦੀ ਗੱਲ ਕਰ ਰਿਹਾ ਸੀ, ਪੁੱਤਰਾਂ ਦੀ ਗੱਲ। ਆ ਸੁਣਨ ਵਾਲੀ ਬਾਤ ਹੈ, ਸੁਣਿਓ, ਪੁੱਤਰਾਂ ਵਾਲੇ ਸੁਣਿਓ ਖਿਆਲ ਨਾਲ। ਪੁੱਤਾਂ ਵਾਲਿਓ ਜੱਗ ਦਾ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਜਾਨ ਲੋਕੋ, ਤੇ ਪੁੱਤ ਬਣਦੇ ਡੰਗੋਰੀ ਬੁੱਢੇ ਮਾਪਿਆਂ ਦੀ, ਤੇ ਸਦਾ ਰੱਬ ਜੱਗ ਤੇ ਰੱਖਦੇ ਸ਼ਾਨ ਲੋਕੋ। ਪੁੱਤਾਂ ਨਾਲ ਹੀ ਗੰਢ ਸੰਸਾਰ ਉੱਤੇ, ਤੇ ਪੁੱਤਾਂ ਨਾਲ ਹੀ ਰਿਸ਼ਤੇਦਾਰ ਲੋਕੋ। ਲੌਂਗੋਵਾਲੀਆ ਇਹੋ ਅਰਦਾਸ ਪ੍ਰੇਮੀ, ਤੇ ਪੁੱਤਾਂ ਬਾਝ ਨਾ ਰਹੇ ਕੋਈ ਯਾਰ ਲੋਕੋ, ਪੁੱਤਾਂ ਬਾਝ ਨਾ ਰਹੇ ਕੋਈ ਯਾਰ। ਇਹ ਅਣਮੁੱਲੀ ਦਾਤ ਮੇਰਾ ਸਾਹਿਬ, ਮੇਰੇ ਪਾਤਸ਼ਾਹ, ਮੇਰੇ ਸ਼ਹਿਨਸ਼ਾਹ, ਮੇਰੇ ਸਤਿਗੁਰੂ ਦੁਸ਼ਮਣ ਨੂੰ ਵੀ ਦੇ, ਦੁਸ਼ਮਣ ਦੇ ਘਰੇ ਵੀ ਪੁੱਤਰ ਔਲਾਦ ਦੇਵੇ ਮੇਰਾ ਸਾਹਿਬ। ਗੁਰੂ ਪਿਆਰ ਇਹ ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਮੇਰੇ ਨਾਨਕ ਪਾਤਸ਼ਾਹ ਦਾ ਫਲਸਫਾ ਹੈ, ਮੇਰੇ ਨਾਨਕ ਪਾਤਸ਼ਾਹ ਦੀ ਮਾਨ ਮਰਜ਼ਾਦਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਸਰਬੱਤ ਦੇ ਭਲੇ ਦੇ ਵਿੱਚ ਦਰਬਾਰ ਚੋਂ ਕਿਸੇ ਨਾਲ ਕਿਸੇ ਦੀ ਲੜਾਈ ਹੈ, ਝਗੜਾ, ਉਹਨੂੰ ਦਰਬਾਰ ਚੋਂ ਕੱਢਿਆ ਨਹੀਂ ਜਾ ਸਕਦਾ, ਵੈਰੀ ਨੂੰ ਵੀ, ਦੁਸ਼ਮਣ ਨੂੰ ਵੀ। ਇਹ ਅਣਮੁੱਲੀ ਦਾਤ ਬਖਸ਼ਿਸ਼ ਹੋ। ਆਓ, ਜਿੰਨੇ ਤੁਸੀਂ ਅਸੀਂ ਆਏ ਹੋ, ਸਤਿਕਾਰਯੋਗ ਭੈਣਾਂ, ਮਾਈਆਂ, ਬੀਬੀਆਂ, ਕਿਸੇ ਦੀ ਆਸ਼ਾ ਪੂਰੀ ਹੋਈ ਹੈ, ਕੋਈ ਬੇਨਤੀ ਕਰਨ ਵਾਸਤੇ ਆਇਆ, ਬੇਨਤੀ ਆ ਸੁਣੋ ਜੀ, ਅਰਦਾਸ ਬੇਨਤੀ ਕਰਨ ਦੀ, ਜੋਦੜੀ ਕਰਨ ਦੀ ਜਾਚ। ਜੇ ਕੋਈ ਬੰਦਾ ਕਹੂਗਾ ਵੀ ਤੂੰ ਅਰਦਾਸ ਕਰੋ, ਹੋ ਸਕਦਾ ਹੈ ਕਿ ਉਹਦੇ ਕੋਲ ਸ਼ਬਦ ਘੱਟ ਹੋਣ, ਪਰ ਅਰਦਾਸ ਕਰੀਏ ਕਿਵੇਂ? ਇਹ ਸੁਣੋ ਮੇਰੇ ਸਾਹਿਬ, ਹੌਲੀ ਪੁੱਤਰ ਜੀ, ਅਰਦਾਸ ਬੇਨਤੀ। ਮੇਰੇ ਸਾਹਿਬ ਕਹਿੰਦੇ ਨੇ, ਮੇਰੇ ਪੰਚਮ ਨਾਨਕ ਵੀ ਸਿੱਖਾ, ਇਹ ਅਰਦਾਸ ਕਰਨੀ ਹੈ, ਜੋਦੜੀ ਕਰਨੀ ਹੈ, ਬੇਨਤੀ ਕਰਨੀ ਹੈ, ਇੱਕ ਮਨ ਹੋ ਕੇ ਗੁਰੂ ਨੂੰ ਸਮਰਪਿਤ ਹੋ ਕੇ ਫਿਰ ਕਰੇ ਕਿਵੇਂ? ਐ ਕਰ। ਸੁਣੋ, ਮੇਰੇ ਪੰਚਮ ਨਾਨਕ ਕਹਿੰਦੇ ਨੇ, ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰ। ਬੇਨਤੀ, ਕੁਛ ਨਾ ਬੋਲ, ਉਹ ਬਾਪੂ ਸਾਹਿਬ ਵੀ ਜਾਣਦਾ ਹੈ, ਬੋਲੇ ਸਭ ਕੋਈ ਜਾਣਦਾ ਹੈ। ਕੁਛ ਨਾ ਬੋਲ, ਪਰ ਤੂੰ ਸਮਰਪਿਤ ਹੋ ਕੇ ਖਲੋ ਜਾ, ਖੜ ਜਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ, ਤੁਠਾ ਸੱਚਾ ਪਾਤਸ਼ਾਹ ਤਾ ਪਿਆ ਸੰਸਾਰਾ। ਸਤਿਗੁਰੂ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚ ਤੇਰੀ ਸਮੱਗਰੀ, ਸੱਚ ਤੇਰਾ ਦਰਬਾਰਾ। ਸਤਿਗੁਰੂ, ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹਉ ਉਹ ਕੁਰਬਾਨੀ ਦੇ ਗਿਆ ਸੇਵਕਾਂ, ਸੇਵਕਾਂ। ਆ ਸੁਣੋ ਜੀ, ਬਾਬਾ ਜੀ ਕਹਿੰਦੇ ਨਾ, ਸੇਵਾ, ਸੇਵਾ ਤਿੰਨ ਪ੍ਰਕਾਰ ਦੀ ਹੁੰਦੀ ਹੈ ਗੁਰੂ ਪਿਆਰ ਵਾਲਿਓ, ਤਿੰਨ ਪ੍ਰਕਾਰ ਦੀ। ਤੁਸੀਂ ਆਖੋਗੇ, ਬਾਬਾ ਜੀ, ਤਿੰਨ ਪ੍ਰਕਾਰ ਦੀ ਕਿਹੜੀ? ਸੁਣੋ, ਬਾਬਾ ਜੀ ਕਹਿੰਦੇ ਨੇ, ਬਿਨ ਸੇਵਾ ਧਿਰਤ ਹੱਥ, ਹੱਥਾਂ ਨਾਲ ਸੇਵਾ ਕਰਨਾ।
ਚਲ।
ਜਿਹੜਾ ਹੱਥਾਂ ਨਾਲ ਨਾ ਕਰ ਸਕੇ, ਉਹ ਕੀ ਕਰੇ?
ਦੇਖ ਲੈ ਲਈ ਤਾਂ।
ਉਹ ਮਨ ਨਾਲ ਕਰ ਅਰਦਾਸ ਬੇਨਤੀ।
ਆ ਕੰਜਰਖਾਨੇ ਨੂੰ ਬੰਦ ਕਰ ਲਾ।
ਲਓ ਜੀ, ਆਪਾਂ ਹੁਣ ਕਥਾ ਸੁਣ ਕੇ 10 ਮਿੰਟ ਲਾਏ ਬਾਬਿਆਂ ਕੋਲ। ਤੇ ਜਦੋਂ ਆਪਾਂ ਕਿਸੇ ਸਥਾਨ ਤੇ ਆਉਣੇ ਤਾਂ ਆਪਾਂ ਨੂੰ ਹਾਜ਼ਰੀ ਜ਼ਰੂਰ ਭਰਨੀ ਚਾਹੀਦੀ ਹੈ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਸਾਰਿਆਂ ਦਾ।